ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਤਿਤ ਉਧਾਰਨ ਭੈ ਹਰਣ, ਹਰ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਨੀਐ, ਸਦਾ ਬਸਤ ਤੁਮ ਸਾਥ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਨੀਐ, ਸਦਾ ਬਸਤ ਤੁਮ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਦੀਨ ਦੁਨੀਆ ਦੇ ਮਾਲਕ ਗਰੀਬ ਨਵਾਜ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਸਵਾਰੇ ਸਤ ਸੰਗੀ ਜਨੋ, ਆਪ ਜੀ ਭਾਗਸ਼ਾਲੀ ਹੋ। ਸਤਿਗੁਰਾਂ ਦੀ ਚਰਨ ਸ਼ਰਨ ਅੰਦਰ ਪਹੁੰਚ ਕੇ ਅਕਾਲ ਪੁਰਖ ਵਾਹਿਗੁਰੂ ਵੱਲੋਂ ਬਖਸ਼ਿਸ਼ ਅਮੋਲਕ ਮਨੁੱਖੀ ਜੀਵਨ ਨੂੰ ਸਫਲ ਕਰ ਰਹੇ ਹੋ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜਿਨ੍ਹਾਂ ਨੇ ਆਪਣੇ ਜੀਵਨ ਦੌਰਾਨ ਕਈ ਸਾਲਾਂ ਦੇ ਤਜਰਬੇ ਕਰਕੇ ਪਰਮਾਤਮਾ ਦੀ ਬੰਦਗੀ ਵਿੱਚ ਜੋ ਕੁਝ ਪ੍ਰਾਪਤ ਕੀਤਾ, ਵੇਖਿਆ, ਹੰਢਾਇਆ, ਉਹਨੂੰ ਫਿਰ ਸ਼ਬਦਾਂ ਵਿੱਚ ਪਰੋ ਕੇ ਸਾਡੇ ਸਾਹਮਣੇ ਲਿਆਂਦਾ ਤਾਂ ਕਿ ਜੀਵਨ ਨੂੰ ਜਿਉਣ ਦੀ ਜੁਗਤ ਸਮਝ ਵਿੱਚ ਆ ਸਕੇ। ਸਤਿਗੁਰਾਂ ਦੇ ਸ਼ਲੋਕ ਹਨ। ਅੱਜ ਆਪਾਂ 5 ਔਰ 6 ਨੰਬਰ ਦੋ ਸ਼ਲੋਕ ਵਿਚਾਰਨ ਦਾ ਯਤਨ ਕਰਾਂਗੇ। ਸਤਿਗੁਰੂ ਨੇ ਬਚਨ ਕੀਤੇ ਕਿ ਮਨੁੱਖ ਇਸ ਧਰਤੀ ਤੇ ਆ ਕੇ ਸੰਸਾਰ ਦੀ ਸੰਪਤੀ ਨੂੰ ਆਪਣੀ ਸਮਝ ਲੈਂਦਾ ਹੈ। ਜਦੋਂ ਇੱਥੇ ਅਸੀਂ ਨਹੀਂ ਸੀ ਆਏ, ਉਦੋਂ ਵੀ ਇਹ ਧਨ, ਇਹ ਸੰਪਤੀ, ਇਹ ਜ਼ਮੀਨ ਜਾਇਦਾਦ ਸਾਰਾ ਕੁਝ ਇੱਥੇ ਹੀ ਪਹਿਲਾਂ ਹੀ, ਸਾਡੇ ਆਉਣ ਤੋਂ ਪਹਿਲਾਂ ਹੀ ਮੌਜੂਦ ਸੀ। ਇਹਨੂੰ ਕਿਸੇ ਨੇ ਬਣਾਇਆ ਹੀ ਨਹੀਂ। ਅਸੀਂ ਕਈ ਵਾਰੀ ਇਹ ਸ਼ਬਦ ਵਰਤਨੇ ਆ ਭੁਲੇਖੇ ਵਿੱਚ, ਫਲਾਣੇ ਆਦਮੀ ਨੇ ਬੜੀ ਸੰਪਤੀ ਬਣਾਈ ਹੈ, ਬੜਾ ਧਨ ਇਕੱਠਾ ਕੀਤਾ, ਬੜੀ ਜਾਇਦਾਦ ਬਣਾਈ ਹੈ। ਪਰ ਇਹ ਇੱਕ ਭੁਲੇਖੇ ਭਰੇ ਸ਼ਬਦ ਨੇ, ਬਣਾਇਆ ਕੀ? ਇਹ ਤੇ ਪਹਿਲਾਂ ਹੀ ਇੱਥੇ ਹੈ ਸੀ, ਬਣਾਉਣਾ ਕਿਸ ਨੂੰ ਹੈ? ਬਣਾਈ ਦੀ ਤੇ ਉਹ ਚੀਜ਼ ਜਿਹੜੀ ਪਹਿਲਾਂ ਨਹੀਂ ਸੀ ਤੇ ਬੰਦੇ ਨੇ ਖੁਦ ਉਹਦਾ ਨਿਰਮਾਣ ਕੀਤਾ ਹੈ। ਕੁਝ ਵੀ ਕਿਸੇ ਨੇ ਬਣਾਇਆ ਨਹੀਂ, ਬਸ ਇਹ ਇੱਕ ਐਸੀ ਚੀਜ਼ ਹੈ, ਇੱਕ ਜਾਂਦਾ ਤੇ ਦੂਜੇ ਦੀ ਬਣ ਜਾਂਦਾ ਧਨ, ਦੂਸਰਾ ਜਾਂਦਾ ਤੇ ਤੀਸਰੇ ਦੀ ਬਣ ਜਾਂਦੀ ਹੈ ਮਾਇਆ, ਤੀਸਰਾ ਜਾਂਦਾ ਤੇ ਚੌਥੇ ਦੀ, ਅੱਗੇ ਬਦਲਦੀ ਜਾਂਦੀ ਥਾਂ। ਨਾ ਇਹ ਕਦੀ ਕਿਸੇ ਨੇ ਬਣਾਈ ਹੈ, ਵਧਾਈ ਹੈ, ਨਾ ਕੋਈ ਇਹਨੂੰ ਘਟਾ ਸਕਦਾ ਹੈ। ਬਸ ਇਹ ਇੱਕ ਭੁਲੇਖਾ ਐਸਾ ਭਰਮ ਪੈਂਦਾ ਹੈ, ਜਨਮ ਲੈਂਦਿਆਂ ਸਾਰ ਬੰਦੇ ਵਿੱਚ ਇੱਕ ਮਮਤਾ ਦੀ ਲਹਿਰ ਪੈਂਦੀ ਤੇ ਮਮਤਾ ਦੀ ਲਹਿਰ ਜਿਹੜੀ ਉਹਦੇ ਅਨੁਸਾਰ ਇਹਦਾ ਅੰਦਰਲਾ ਹਿੱਸਾ ਜਿਹੜਾ ਵਿਵੇਕ ਬੁੱਧੀ ਸੌਂ ਜਾਂਦੀ ਹੈ, ਬੇਹੋਸ਼ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਇੱਕ ਗੱਲ ਕਹਿੰਦੇ ਨੇ, ਜਦੋਂ ਇਹ ਸ਼ਬਦ ਕਿਹਾ ਤੇ ਜਾਗਦੇ ਬੰਦੇ ਨਾਲ ਗੱਲ ਕੀਤੀ, ਉਹਨੂੰ ਫਿਰ ਕਹਿੰਦੇ ਨੇ ਜਾਗ। ਬੜੀ ਅਨੋਖੀ ਗੱਲ ਹੈ ਇੱਕ ਸ਼ਬਦ ਵਿੱਚ, gurbani ਦਾ ਹੀ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 59 ਸ਼ਲੋਕਾਂ ਵਿੱਚ ਇੱਕ 59 ਸ਼ਬਦਾਂ ਵਿੱਚ ਇੱਕ ਸ਼ਬਦ ਆਉਂਦਾ ਹੈ, ਉਹਦੇ ਵਿੱਚ ਸਾਹਿਬ ਕਹਿੰਦੇ ਨੇ ਕਿ ਤੂੰ ਜਾਗ, ਤੂੰ ਸੁੱਤਾ ਪਿਆ। ਤੇ ਮਹਾਰਾਜ ਸੁੱਤੇ ਪਏ ਨੂੰ ਤੇ ਸ਼ਬਦ ਹੀ ਕੋਈ ਨਹੀਂ ਸੁਣੀ, ਤੇ ਕਿਹਨੂੰ ਕਹਿ ਰਹੇ ਹੋ? ਜਿਹੜਾ ਬੰਦਾ ਸੌਂ ਗਿਆ, ਨੀਂਦ ਵਿੱਚ ਚਲਾ ਗਿਆ, ਉਹਨੂੰ ਤੁਸੀਂ ਆਵਾਜ਼ ਦਿਓ, ਜਿੰਨਾ ਚਿਰ ਸੁੱਤਾ ਉਹਦੇ ਤੇ ਕੰਨਾਂ ਤੱਕ ਸ਼ਬਦ ਹੀ ਕੋਈ ਨਹੀਂ ਜਾਂਦਾ। ਫਿਰ ਤੁਸੀਂ ਕਿਹਨੂੰ ਕਹਿ ਰਹੇ ਹੋ ਵੀ ਜਾਗ? ਇਹ ਤੇ ਪਹਿਲਾਂ ਹੀ ਜਾਗਿਆ ਹੋਇਆ। ਸਾਹਿਬ ਦੇ ਬਚਨ ਨੇ, ਜਾਗ ਲੇਹੋ ਰੇ ਮਨਾ, ਜਾਗ ਲੇਹੋ ਕਹਾਂ ਗਾਫਲ ਸੋਇਆ।
ਇਹ ਜਾਗਦੇ ਬੰਦੇ ਨੂੰ ਕਹੇ, ਜਦੋਂ ਪੁੱਛੀਏ ਸਤਿਗੁਰੂ ਜਾਗਦੇ ਬੰਦੇ ਨੂੰ ਹੋਰ ਜਗਾਉਣਾ ਚਾਹੁੰਦੇ ਹੋ ਤੇ ਪਹਿਲਾਂ ਜਾਗੇ ਹੀ ਹੋਇਆ, ਹੋਰ ਕੀ ਜਾਗੇ? ਸਾਹਿਬ ਕਹਿਣਗੇ ਭਾਈ ਸਰੀਰ ਕਰਕੇ ਜਾਗਿਆ, ਸੰਸਾਰ ਵਾਸਤੇ ਜ਼ਰੂਰ ਜਾਗਿਆ, ਕੋਈ ਸ਼ੱਕ ਨਹੀਂ, ਧਨ ਵਾਸਤੇ ਜਾਗਿਆ, ਜ਼ਮੀਨ ਵਾਸਤੇ ਜਾਗਦਾ ਪਿਆ, ਖਾਣ ਪੀਣ ਵਾਸਤੇ ਜਾਗਦਾ ਪਿਆ, ਇਹਨਾਂ ਚੀਜ਼ਾਂ ਲਈ ਤੇ ਜਾਗਿਆ, ਰੱਬ ਵਾਸਤੇ ਕੋਈ ਨਹੀਂ ਜਾਗਿਆ, ਉਹਦੇ ਵਾਸਤੇ ਸੁੱਤਾ ਪਿਆ। ਜਿਹੜੀ ਚੀਜ਼ ਦਾ ਬੰਦਾ ਗ੍ਰਾਹਕ ਨਹੀਂ, ਸਾਧ ਸੰਗਤ ਉਹਦੇ ਸਾਹਮਣੇ ਰੱਖੋ, ਉਹਨੂੰ ਉਹਦੇ ਵਾਸਤੇ ਕੋਈ ਨਹੀਂ ਜਾਗਦਾ, ਸੁੱਤਾ ਹੀ ਹੋਇਆ। ਜਿਹੜਾ ਕਿੱਤਾ ਮਨੁੱਖ ਕਰਦਾ, ਜਿਹੜਾ ਕੰਮ ਮਨੁੱਖ ਕਰਦਾ, ਕਦੀ ਵੇਖਣਾ ਇੱਕ ਬੰਦਾ ਪਸ਼ੂਆਂ ਦਾ ਵਪਾਰੀ ਏ ਤੇ ਉਹ ਜਦੋਂ ਕਿਤੇ ਰਾਹ ਤੇ ਲੰਘੇਗਾ ਤੇ ਪਸ਼ੂਆਂ ਵੱਲ ਉਹਦੀ ਨਜ਼ਰ ਜਾਏਗੀ, ਝੱਟ ਕਹੇਗਾ ਇਹ ਇਸ ਨਸਲ ਦਾ ਮੁਰਾ ਨਸਲ ਦਾ ਪਸ਼ੂ ਏ, ਇਹ ਫਲਾਣੀ ਨਸਲ ਦਾ। ਉਹਦੇ ਕੋਲੋਂ ਗੱਡੀਆਂ ਲੰਘ ਜਾਣ, ਉਹਦੇ ਬਾਰੇ ਕੁਝ ਨਹੀਂ ਕਹੇਗਾ। ਉਹਦੇ ਕੋਲੋਂ ਉਹਨੂੰ ਸੋਨੇ ਦੀ ਦੁਕਾਨ ਤੇ ਲੈ ਜਾਓ, ਬਸ ਬੇਥੁੰਨ ਹੋ ਕੇ ਬੈਠਾ ਰਹੇਗਾ। ਉਹ ਕਿਹਦੇ ਵਾਸਤੇ ਜਾਗਿਆ? ਪਸ਼ੂਆਂ ਵਾਸਤੇ ਜਾਗਿਆ। ਜਿਹਦੇ ਵਾਸਤੇ ਉਹਦੇ ਉਹ ਕੰਮ ਕਰ ਰਿਹਾ, ਉਹਦੇ ਵਾਸਤੇ ਜਾਗਦਾ, ਸੋਨੇ ਵਾਸਤੇ ਸੁੱਤਾ ਹੋਇਆ। ਇੱਕ ਸੋਨੇ ਦੇ ਵਪਾਰੀ ਨੂੰ ਜ਼ਮੀਨ ਤੇ ਲੈ ਜਾਓ, ਉਹ ਜ਼ਮੀਨ ਵਾਸਤੇ ਸੁੱਤਿਆ, ਉਹਨੂੰ ਕੋਈ ਪਤਾ ਨਹੀਂ ਇਹ ਝੋਨਾ ਬੀਜਿਆ ਕਿ ਕਣਕ ਬੀਜੀ ਹੈ, ਉਹਦੇ ਵਾਸਤੇ ਸੁੱਤਾ ਹੋਇਆ ਹੈ। ਸਾਧ ਸੰਗਤ ਉਹ ਤੇ ਬੜੀ ਦੂਰ ਦੀ ਗੱਲ ਹੈ। ਆਪਾਂ ਗੁਰੂ ਘਰ ਆਉਂਦੇ ਹਾਂ, ਗੁਰੂ ਕੋਲ ਆਉਂਦੇ ਹਾਂ, ਇੱਥੇ ਵੇਖੋ ਕਿੰਨੀਆਂ ਚੀਜ਼ਾਂ ਨੇ। ਜਿਹੜਾ ਬੰਦਾ ਕੱਪੜੇ ਦੀ ਦੁਕਾਨ ਕਰਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਨੂੰ ਘੱਟ ਵੇਖੇਗਾ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਪਏ ਹੋਏ ਰੁਮਾਲਿਆਂ ਬਾਰੇ ਜ਼ਿਆਦਾ ਵੇਖੇਗਾ, ਕਿਉਂਕਿ ਉਹਦੀ ਸੁਰਤੀ ਉਹਦੇ ਨਾਲ ਜੁੜੀ ਹੋਈ, ਕੰਮ ਕਰਦਾ ਹੈ। ਜਿਹੜਾ ਇੱਕ ਬਿਜਲੀ ਦਾ ਕੰਮ ਕਰਦਾ, ਉਹ ਤਾਰਾਂ ਵੱਲ ਧਿਆਨ ਜਾਏਗਾ। ਜੋ ਅਸੀਂ ਕੰਮ ਕਰਨੇ ਆ ਉਹਦੇ ਪ੍ਰਤੀ ਜਾਗਨੇ ਆ। ਜਿਹੜਾ ਕੰਮ ਅਸੀਂ ਨਹੀਂ ਕਰਦੇ ਉਹ ਭਾਵੇਂ ਸਾਹਮਣੇ ਵੀ ਰਵੇ, ਉਹਦੇ ਬਾਰੇ ਸੁੱਤੇ ਰਹਿੰਦੇ ਹਾਂ, ਬਿਲਕੁਲ ਉਹਦੇ ਬਾਰੇ ਸਾਨੂੰ ਨੀਂਦ ਆਈ ਰਹਿੰਦੀ ਏ। ਇਸ ਕਰਕੇ gurbani ਚੱਲਦੀ ਰਹਿੰਦੀ ਏ, ਕੀਰਤਨ ਚੱਲਦਾ ਰਹਿੰਦਾ ਹੈ, ਵਿਚਾਰ ਚੱਲਦੀ ਰਹਿੰਦੀ ਏ, ਆਪਾਂ ਉਹਦੇ ਬਾਰੇ ਜਾਗੇ ਨਹੀਂ, ਸੁੱਤੇ ਪਏ ਹਾਂ। ਇਸ ਕਰਕੇ ਕੋਈ ਪਤਾ ਨਹੀਂ ਇਹਦੇ ਵਿੱਚ ਕੀ। ਸਿੱਖ ਤੇ ਉਹਨੂੰ ਕਿਹਾ ਨਾ, ਸਿੱਖ ਤੇ ਉਹਨੂੰ ਕਹੀਏ ਜਿਹਦੇ ਵਿੱਚ ਸੁਰਤ ਹੈ, ਕਿਉਂਕਿ ਸਿੱਖ ਦਾ ਗੁਰੂ ਸ਼ਬਦ ਹੈ ਤੇ ਸ਼ਬਦ ਨੂੰ ਸਮਝਣ ਵਾਸਤੇ ਤੇ ਸੁਰਤ ਕੰਮ ਕਰੇਗੀ, ਹੱਥ ਨੇ ਥੋੜ੍ਹੀ ਸ਼ਬਦ ਨੂੰ ਸਮਝਣਾ, ਹੱਥ ਥੋੜ੍ਹੀ ਸ਼ਬਦ ਨੂੰ ਛੂਹੇਗਾ, ਕੋਈ ਚੀਜ਼ ਉਹਨੂੰ ਨਹੀਂ ਛੂਹ ਸਕਦੀ। ਸਾਧ ਸੰਗਤ ਧਿਆਨ ਦਿਓ, ਜੇ ਪ੍ਰਸ਼ਾਦਾ ਛਕਣਾ ਤੇ ਕੰਨਾਂ ਵਿੱਚ ਪਾਓ, ਕੰਨ ਉਹਦਾ ਕੰਮ ਨਹੀਂ ਕਰਦੇ, ਕੰਨ ਸੁਣਨ ਵਾਸਤੇ ਨੇ, ਪ੍ਰਸ਼ਾਦਾ ਛਕਣ ਵਾਸਤੇ ਮੂੰਹ ਹੈ।
ਕੰਨ ਜੇ ਬੰਦ ਨੇ ਤੇ ਮੂੰਹ ਸਾਰਾ ਖੋਲ੍ਹ ਕੇ ਰੱਖੀਏ, ਸ਼ਬਦ ਕੋਈ ਨਹੀਂ ਅੰਦਰ ਜਾਏਗਾ। ਜਿਹੜੀ ਚੀਜ਼ ਵਾਸਤੇ ਉਹ ਵਸਤੂ ਬਣੀ ਹੈ ਉਹਨੂੰ ਚਲਾਉਣਾ ਹੀ ਪਏਗਾ, ਤਾਂ ਉਹ ਕੰਮ ਕਰ ਸਕਾਂਗੇ। ਜੇ ਅਸੀਂ ਬੋਲਣਾ, ਅਸੀਂ ਖਾਣਾ ਤੇ ਮੂੰਹ ਕੰਮ ਦੇਗਾ, ਕੰਨਾਂ ਵਿੱਚ ਗਰਾਈਆਂ ਪਾਈਏ ਅੰਦਰ ਨਹੀਂ ਜਾਣਗੀਆਂ। ਇਹਦੇ ਉਲਟ ਜੇ ਅਸੀਂ ਕੁਝ ਨਾ ਕੁਝ ਸੁਣਨਾ, ਕੰਨਾਂ ਵਿੱਚ ਰੂੰ ਦੇ ਦਈਏ ਤੇ ਮੂੰਹ ਖੋਲ੍ਹ ਕੇ ਰੱਖੀਏ, ਮੂੰਹ ਨੇ ਥੋੜ੍ਹੀ ਸੁਣਨਾ, ਉਹ ਤੇ ਸੁਣਨ ਦਾ ਇੰਦਰਾ ਹੀ ਨਹੀਂ ਹੈ, ਉਹ ਸੁਣ ਕਿਵੇਂ ਸਕੇਗਾ। ਅੱਖਾਂ ਵੇਖ ਸਕਦੀਆਂ ਨੇ, ਸੁਣ ਨਹੀਂ ਸਕਦੀਆਂ। ਕੰਨ ਕਦੀ ਨਹੀਂ ਵੇਖਣਗੇ, ਅੱਖਾਂ ਸੁਣ ਨਹੀਂ ਸਕਦੀਆਂ। ਆਪਣੇ ਆਪਣੇ ਇੰਦਰੇ ਦੇ ਨਾਲ ਕੰਮ ਕਰੀਦਾ, ਉਹ ਚਾਹੀਦਾ। ਤੇ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਕਹਿਣ ਲੱਗੇ ਜਿਵੇਂ ਅੱਖਾਂ ਨਾਲ ਬੰਦਾ ਬੋਲਣਾ ਚਾਹੇ, ਮੂੰਹ ਨਾਲ ਬੰਦਾ ਸੁਣਨਾ ਚਾਹੇ ਤੇ ਸੁਣਿਆ ਨਹੀਂ ਜਾਂਦਾ, ਕੰਨਾਂ ਨਾਲ ਖਾਣਾ ਚਾਹੇ ਤੇ ਖਾਧਾ ਨਹੀਂ ਜਾਂਦਾ। ਇਸੇ ਤਰ੍ਹਾਂ ਭਾਈ ਜੇ ਨਾਮ ਜਪਣਾ ਹੋਵੇ ਤੇ ਸੁਰਤ ਤੋਂ ਬਿਨਾਂ ਨਹੀਂ ਜਪਿਆ ਜਾਂਦਾ। ਸੁਰਤ ਤੇ ਅੰਦਰ ਹੋਵੇਗੀ, ਉਹ ਹੀ ਕੰਮ ਕਰੇਗੀ ਨਾ। ਧਿਆਨ ਅੰਦਰ ਬੰਦੇ ਦਾ ਮਨ ਜਾਗੇਗਾ ਉਸ ਨਾਮ ਦੇ ਵਿੱਚ। ਇਸੇ ਨੂੰ ਸੱਚੇ ਪਾਤਸ਼ਾਹ ਨੇ ਕਿਹਾ ਗਿਆਨ। ਗਿਆਨ ਦੇ ਕੀ ਅਰਥ ਨੇ? ਗਿਆਨ ਦੇ ਇੱਕ ਅਰਥ ਨੇ ਸ਼ਬਦਾਂ ਦੇ ਅੱਖਰੀ ਅਰਥ ਸਮਝਣੇ, ਉਹ ਇੱਕ ਗਿਆਨ। ਇੱਕ ਇਹ ਵੀ ਗਿਆਨ ਸ਼ੁਰੂ ਇੱਥੋਂ ਹੁੰਦਾ ਹੈ ਕਿ ਸਾਨੂੰ ਅੱਖਰਾਂ ਦਾ ਪਤਾ ਲੱਗੇ ਇਹ ਕਿਹੜੇ ਕਿਹੜੇ ਅੱਖਰ ਨੇ। ਪਹਿਲਾ ਗਿਆਨ gurbani ਦਾ। ਦੂਸਰਾ ਗਿਆਨ ਇਹਦਾ ਉਚਾਰਨ ਕਿਵੇਂ ਕਰਨਾ ਹੈ, ਦੂਜਾ ਗਿਆਨ ਹੈ। ਫਿਰ ਤੀਜਾ ਗਿਆਨ ਇਹਦੇ ਅਰਥ ਕਿਹੜੇ ਨੇ, ਉਹ ਤੀਜਾ ਗਿਆਨ ਹੈ। ਤੇ ਸਾਧ ਸੰਗਤ ਇੱਕ ਅੰਤਿਮ ਗਿਆਨ ਹੈ, ਉਹ ਗਿਆਨ ਹੈ gurbani ਦੀ ਆਉਂਦੀ ਹੋਈ ਆਵਾਜ਼ ਨੂੰ ਕੈਚ ਕਰਨਾ, ਸੁਣਨਾ ਉਹਨੂੰ, ਸਿਰਫ ਉਹਨੂੰ ਸੁਣ ਲੈਣਾ। ਜੇ ਅਸੀਂ ਉਹਨੂੰ ਸੁਣਦੇ ਨਹੀਂ, ਸਮਝਦੇ ਹਾਂ ਇਕੱਲੇ, ਪਰ ਸਮਝਣਾ ਸੁਣਨ ਵਿੱਚ ਸਹਾਇਕ ਹੁੰਦਾ ਹੈ, ਕਿਉਂਕਿ ਬੰਦਾ ਜਿਹੜੀ ਚੀਜ਼ ਨੂੰ ਸਮਝਦਾ ਹੈ ਉਹਨੂੰ ਸੁਣਦਾ ਹੈ, ਉਹਨੂੰ ਚੰਗੀ ਤਰ੍ਹਾਂ ਸੁਣ ਲੈਂਦਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਨੇ ਕਿਹਾ ਭਾਈ ਤੂੰ ਸੰਸਾਰ ਲਈ ਜਾਗਿਆ, ਸੰਪਤੀ ਵਾਸਤੇ ਜਾਗਿਆ, ਰੱਬ ਵਾਸਤੇ ਨਹੀਂ। ਰੱਬ ਵਾਸਤੇ ਜਗਾ। ਤਾਂ ਹੀ ਹਜ਼ੂਰ ਨੇ ਬਚਨ ਕੀਤੇ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਕਿੱਥੇ ਤੂੰ ਗਾਫਲ ਹੋ ਕੇ ਸੌਂ ਗਿਆ। ਸਤਿਗੁਰੂ ਨੇ ਹੋਰ ਬਚਨ ਕੀਤੇ ਬਾਣੀ ਵਿੱਚ, ਸਾਹਿਬ ਕਹਿੰਦੇ ਰੇ ਨਰ ਉਥਾਰੇ ਦੱਬਿਓ ਸੁਤਿਆਂ ਗਈ ਵਿਹਾਏ।
ਜਾਗ ਕੇ ਵੀ ਤੂੰ ਜਾਗਿਆ ਨਹੀਂ। ਸੁੱਤਾ ਤੇ ਸੌਂ ਜਾਂਦਾ, ਜਾਗ ਕੇ ਵੀ ਸੁੱਤਾ ਰਹਿਣਾ। ਜਾਗ ਉਸ ਰੱਬ ਦੇ ਪ੍ਰਤੀ, ਉਸ ਗੁਰੂ ਦੇ ਪ੍ਰਤੀ। ਜੇ ਤੂੰ ਸੁੱਤਾ ਹੀ ਰਿਹਾ, ਇੰਨੀ ਕੀਮਤੀ ਤੇਰੀ ਜ਼ਿੰਦਗੀ ਨਿਕਲ ਜਾਏਗੀ। ਇਹ ਕੰਮ ਤੇ ਤੇਰੇ ਘਰ ਵਿੱਚ ਬੱਝੇ ਹੋਏ ਪਸ਼ੂ ਵੀ ਕਰ ਲੈਂਦੇ ਨੇ। ਚੰਗਾ ਖਾ ਲੈਣਾ ਤੇ ਸਰੀਰ ਦੀ ਤਾਕਤ ਵਧਾ ਲੈਣੀ, ਇਹ ਕੋਈ ਨਾ ਸਮਝੇ ਕੋਈ ਬਹੁਤ ਵੱਡੀ ਚੜ੍ਹਦੀ ਕਲਾ ਹੈ ਕਿ ਚੰਗੀ ਤਾਕਤ, ਸਰੀਰ ਰਿਸ਼ਟ ਪੁਸ਼ਟ, ਤਾਕਤ ਬੜੀ ਹੈ, ਸ਼ਕਤੀ ਬੜੀ ਹੈ। ਚਲੋ ਚੰਗੀ ਗੱਲ ਹੈ, ਸਰੀਰ ਵੀ ਰਿਸ਼ਟ ਪੁਸ਼ਟ ਹੋਣਾ ਚਾਹੀਦਾ ਹੈ, ਸਰੀਰ ਵਿੱਚ ਤਾਕਤ ਵੀ ਹੋਵੇ, ਚੰਗੀ ਗੱਲ ਹੈ, ਤੰਦਰੁਸਤ ਵੀ ਹੋਵੇ। ਪਰ ਇਹਨੂੰ ਜੀਵਨ ਕਹਿ ਦੇਣਾ ਜੀਵਨ ਨਾਲ ਧੋਖਾ ਹੈ। ਸਾਧ ਸੰਗਤ, ਧਰਮੀ ਬੰਦੇ ਦੀ ਕੀ ਨਿਸ਼ਾਨੀ ਹੈ? ਧਰਮੀ ਬੰਦੇ ਦੀ ਵੇਖੋ, ਸੰਸਾਰੀ ਬਿਰਤੀ ਇੱਕ ਥਾਂ ਤੇ ਖਲੋਤੀ ਰਹਿੰਦੀ, ਉਹ ਕੀ ਕਹਿੰਦੀ ਏ? ਸਾਡੀ ਇੱਥੋਂ ਤੱਕ ਵਿਚਾਰ ਜਾਂਦੀ ਏ, ਜੇ ਧਨ ਵੱਧ ਗਿਆ, ਤੰਦਰੁਸਤੀ ਰਹੀ, ਸਰੀਰ ਵਿੱਚ ਤਾਕਤ ਰਹੀ, ਇੱਜ਼ਤ ਬਣੀ ਰਹੀ ਸੰਸਾਰ ਵਿੱਚ, ਇਹ ਸਾਰਾ ਕੁਝ ਰਿਹਾ, ਅਸੀਂ ਕਹਿੰਦੇ ਹਾਂ ਬਸ ਬੜੀ ਮੌਜ ਬਣੀ ਏ, ਜੀਵਨ ਸਫਲ ਹੋ ਗਿਆ। ਇਹ ਸੰਸਾਰੀ ਬੰਦੇ ਦੀ ਨਿਸ਼ਾਨੀ ਹੈ। ਧਰਮੀ ਬੰਦੇ ਦੇ ਵਿਚਾਰ ਕਿਹੜੇ ਨੇ? ਉਹ ਕਹਿੰਦਾ ਵੀ ਇਹ ਦਾਤਾਂ ਰੱਬ ਨੇ ਦਿੱਤੀਆਂ ਨੇ, ਉਹਦੀ ਬੜੀ ਕਿਰਪਾ, ਧਨ ਬਹੁਤ ਆ ਗਿਆ, ਸਰੀਰ ਤੰਦਰੁਸਤ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਉਹਨੂੰ ਪੁੱਛੀਏ ਬਸ ਚੜ੍ਹਦੀ ਕਲਾ ਹੋ ਗਈ, ਕਹੇਗਾ ਨਹੀਂ, ਇਹ ਚੜ੍ਹਦੀ ਕਲਾ ਤੇ ਹੈ, ਪਰ ਇਸ ਚੜ੍ਹਦੀ ਕਲਾ ਦੀ ਉਮਰ ਬੜੀ ਥੋੜ੍ਹੀ, ਪਤਾ ਨਹੀਂ ਕਿੰਨੇ ਦਿਨ ਰਹਿਣੀ ਹੈ, ਇਹਦਾ ਕੀ ਪਤਾ, ਤੇ ਥਾਂ ਬਦਲਣ ਵਾਲੀਆਂ ਚੀਜ਼ਾਂ ਨੇ। ਹੈ ਜ਼ਰੂਰ ਚੜ੍ਹਦੀ ਕਲਾ, ਕੋਈ ਸ਼ੱਕ ਨਹੀਂ, ਜਿਹਦੇ ਕੋਲ 4 ਦਾਣੇ ਨੇ, 4 ਰੁਪਈਏ ਨੇ, ਚੰਗਾ ਤੁਰ ਸਕਦਾ ਸੰਸਾਰ ਵਿੱਚ, ਸ਼ੱਕ ਕੋਈ ਨਹੀਂ। ਪਰ ਜੇ ਉਹ ਬੰਦਾ ਕਹਿੰਦਾ ਬਸ ਸੰਪੂਰਨ ਹੋ ਗਿਆ, ਬੜਾ ਕੁਝ ਹੈ, ਕੋਈ ਕਮੀ ਨਹੀਂ ਰਹੀ, ਇਹ ਧਰਮੀ ਬੰਦਾ ਨਹੀਂ। ਉਹ ਕਹੇਗਾ ਸੰਸਾਰ ਦਾ ਰੱਬ ਨੇ ਬੜਾ ਕੁਝ ਦੇ ਦਿੱਤਾ ਹੈ, ਸਰੀਰ ਵਾਸਤੇ ਰੱਬ ਨੇ ਬੜਾ ਕੁਝ ਦੇ ਦਿੱਤਾ ਹੈ, ਪਰ ਮੇਰੇ ਆਪਣੇ ਆਪ ਵਾਸਤੇ ਅਜੇ ਕੁਝ ਨਹੀਂ ਦਿੱਤਾ, ਤੈਨੂੰ ਕੀ ਚਾਹੀਦਾ? ਉਹਦਾ ਜਵਾਬ ਮਿਲੇਗਾ, ਇਹ ਚੀਜ਼ਾਂ ਮੇਰੇ ਸਰੀਰ ਦਾ ਗੁਜ਼ਾਰਾ ਬਣ ਸਕਦੀਆਂ ਨੇ, ਮੇਰੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਲੰਘਾ ਸਕਦੀਆਂ ਨੇ, ਪਰ ਜਿੱਦਣ ਇਹ ਦੇਹ ਛੱਡਣੀ ਪਈ ਜਾਂ ਦੇਹ ਦੇ ਵਿੱਚ ਰਹਿੰਦਿਆਂ ਵੀ ਅਸੀਂ ਵੇਖਿਆ ਸਾਰਾ ਕੁਝ ਕੋਲ ਹੁੰਦਾ, ਮਨੁੱਖ ਫਿਰ ਵੀ ਦੁਖੀ ਹੈ। ਇਸ ਲਈ ਮੈਂ ਜਦੋਂ ਇਸ ਵਿਚਾਰ ਦੇ ਸੰਬੰਧ ਵਿੱਚ ਜਾਣਾ, ਠੀਕ ਹੈ, ਗੁਰੂ ਸਾਹਿਬ ਕਹਿੰਦੇ ਨੇ ਜਦੋਂ ਸਰੀਰ ਛੱਡੇਗਾ ਨਾਮ ਤੇਰੇ ਕੰਮ ਆਏਗਾ, ਕੋਈ ਗੱਲ ਨਹੀਂ।
ਪਰ ਸਤਿਗੁਰੂ ਨੇ ਇਹ ਵੀ ਕਿਹਾ, ਮੈਂ ਉਹ ਵੀ ਲੋਕ ਵੇਖੇ ਨੇ ਜਿਨ੍ਹਾਂ ਦੇ ਕੋਲ ਸੰਸਾਰ ਵਿੱਚ ਬੜਾ ਕੁਝ ਸੀ, ਜਿਉਂਦੇ ਜੀ ਉਹਨਾਂ ਕੋਲ ਨਾਮ ਨਹੀਂ ਸੀ, ਉਹਨਾਂ ਨੂੰ ਵੀ ਰੋਂਦੇ ਹੋਏ ਵੇਖਿਆ, ਕਲਪਦੇ ਹੋਏ ਵੇਖਿਆ, ਨਾਮ ਨਹੀਂ ਸੀ ਜਿਨ੍ਹਾਂ ਕੋਲ। ਨਾਮ ਕੱਲਾ ਮੌਤ ਤੋਂ ਬਾਅਦ ਕੰਮ ਦੇਣ ਵਾਲੀ ਚੀਜ਼ ਨਹੀਂ, ਜਿਉਂਦਿਆਂ ਵੀ ਬੰਦੇ ਨੂੰ ਚਾਹੀਦਾ ਹੈ। ਨਹੀਂ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਚਨ ਕਹਿ ਦਿੱਤੇ, ਕਹਿੰਦੇ ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਇੱਕ ਚੀਜ਼ ਦੇ ਦੰਦ ਹੋਣ ਨਾ, ਜਦੋਂ ਖਾਏ ਤੇ ਆਵਾਜ਼ ਆ ਜਾਂਦੀ, ਬੰਦਾ ਇੱਕ ਨੂੰ ਕੋਈ ਖਾ ਜਾਏ ਤੇ ਦੂਜਾ ਭੱਜ ਜਾਏ, ਦੌੜ ਜਾਏ ਵੀ ਖਾ ਰਿਹਾ, ਦੰਦਾਂ ਦਾ ਆਵਾਜ਼ ਤੇ ਆਵੇ। ਕਹਿੰਦੇ ਆ ਜਿਹੜੀ ਮਾਇਆ ਦੇ ਦੰਦ ਕੋਈ ਨਹੀਂ ਹੈ, ਇਹਦੇ ਦੰਦ ਹੀ ਕੋਈ ਨਹੀਂ। ਇੱਕ ਬੰਦੇ ਨੂੰ ਖਾਂਦੀ ਏ ਤੇ ਦੂਜਾ ਕੋਲ ਬਹਿ ਕੇ ਵੇਖੀ ਜਾਂਦਾ, ਉਹਨੂੰ ਖਾ ਜਾਂਦੀ ਤੇ ਦੂਜਾ ਆਪ ਹੀ ਤਿਆਰ ਹੋ ਕੇ ਅੱਗੇ ਖਲੋ ਜਾਂਦਾ, ਜੀ ਮੈਨੂੰ ਵੀ ਖਾਓ, ਮੈਂ ਵੀ ਨਹੀਂ ਬਚਣਾ ਤੁਹਾਡੇ ਤੋਂ। ਮਾਇਆ ਮਮਤਾ ਮੋਹਣੀ, ਮਾਇਆ ਦੇ ਅਰਥ ਸਮਝਣੇ। ਜਦੋਂ ਅਸੀਂ ਮਾਇਆ ਸ਼ਬਦ ਕਹਿੰਦੇ ਹਾਂ, ਬੰਦੇ ਦਾ ਧਿਆਨ ਆਮ ਤੌਰ ਤੇ ਜਾਂਦਾ ਨੋਟਾਂ ਤੇ, ਕਰੰਸੀ ਤੇ ਚਲਾ ਜਾਂਦਾ ਹੈ। ਫਿਰ ਇਸੇ ਦਾ ਸਹਾਰਾ ਲੈ ਕੇ ਕਈ ਅਖੌਤੀ ਸਾਧੂਆਂ ਨੇ ਇਹ ਨੋਟ ਤਿਆਗ ਵੀ ਦਿੱਤੇ, ਕਹਿੰਦੇ ਨਹੀਂ ਪਾਉਂਦੇ ਜੇਬ ਵਿੱਚ, ਹੱਥ ਹੀ ਨਹੀਂ ਲਾਉਂਦੇ ਜੀ ਇਹ ਤੇ। ਮਾਇਆ ਸਾਧ ਸੰਗਤ ਇੱਕ ਤਰ੍ਹਾਂ ਦੀ ਹੋਵੇ ਤੇ ਬੰਦਾ ਬਚੇ। ਕਬੀਰ ਸਾਹਿਬ ਕਹਿੰਦੇ ਕੋਈ ਸੰਨਿਆਸੀ ਆਉਂਦਾ ਤੇ ਉਹ ਮਿਲਿਆ, ਉਹਦੇ ਕਮੀਜ਼ ਦੀ ਜੇਬ ਨਹੀਂ, ਬਿਨਾਂ ਜੇਬ ਵਾਲਾ ਕਮੀਜ਼, ਚਲੋ ਚੰਗੀ ਗੱਲ ਹੈ। ਜਦੋਂ ਕਿਤੇ ਬੰਦੇ ਦੀ ਮੌਤ ਹੋ ਜਾਏ, ਮੌਤ ਤੋਂ ਬਾਅਦ ਜਿਹੜਾ ਕੱਪੜਾ ਪਾਉਂਦੇ ਨੇ, ਕਹਿੰਦੇ ਉਹਦੀ ਜੇਬ ਨਹੀਂ ਆਉਂਦੀ, ਜਿਸ ਨੂੰ ਕਫਨ ਕਹਿੰਦੇ ਨਾ, ਖਰੀਦ ਕੇ ਲਿਆਈਦਾ ਪਾਉਂਦੇ ਨੇ, ਉਹਨੂੰ ਜੇਬ ਨਹੀਂ ਲਾਉਂਦੇ ਕੋਈ। ਜੇਬ ਤਾਂ ਨਹੀਂ ਲਾਉਂਦੇ, ਕਿਉਂ ਨਹੀਂ ਲਾਉਂਦੇ? ਕਿ ਹੁਣ ਇਹਨੂੰ ਜੇਬ ਦੀ ਲੋੜ ਕੀ ਹੈ? ਜਿੱਥੇ ਇਹ ਗਿਆ ਹੈ ਉੱਥੇ ਜੇਬ ਵਾਲਾ ਕੰਮ ਹੈ ਹੀ ਨਹੀਂ। ਇੱਥੇ ਤੇ ਜੇਬ ਖਰਚਾ ਕੰਮ ਚੱਲਦਾ ਸੀ, ਕੋਈ ਕੰਮ ਨਾ ਬਣੇ ਕਿਤੇ ਦਿਓ ਤੇ ਕੰਮ ਚਲਾਓ, ਇਸ ਦੇਸ਼ ਦੀ ਰਵਾਇਤ ਹੈ। ਹੁਣ ਉੱਥੇ ਨਹੀਂ ਚੱਲਦੀ ਰਿਸ਼ਵਤ, ਉੱਥੇ ਕੋਈ ਨਹੀਂ ਕੰਮ ਚੱਲਦਾ। ਕਹਿੰਦੇ ਨੇ ਇੱਕ ਬੰਦੇ ਬਾਰੇ ਇਹ ਲਿਖਿਆ ਗਿਆ ਹੈ, ਉਹ ਸਾਰੀ ਉਮਰ ਧਨ ਦੇ ਬਲਬੂਤੇ ਤੇ ਜਿੱਤਦਾ ਰਿਹਾ, ਸਾਰੀ ਉਮਰ ਮਾਇਆ ਦੇ ਸਹਾਰੇ ਤੇ ਕਾਮਯਾਬੀਆਂ ਹਾਸਲ ਕਰਦਾ ਰਿਹਾ।
ਤੇ ਇੱਕ ਦਿਨ ਕਹਿੰਦੇ ਚਲਾ ਗਿਆ, ਧਰਮਰਾਜ ਨੂੰ ਕਹਿੰਦਾ ਵੀ ਦੱਸ ਤੈਨੂੰ ਕਿੰਨੇ ਚਾਹੀਦੇ ਨੇ? ਉਹਨੇ ਕਿਹਾ ਹੱਥ ਮਾਰ ਕੇ ਵੇਖ, ਜਿਹੜਾ ਤੂੰ ਕਮੀਜ਼ ਪਾ ਕੇ ਆਂਦੀ ਤੇ ਜੇਬ ਹੀ ਕੋਈ ਨਹੀਂ, ਇੱਥੇ ਜੇਬ ਆਉਂਦੀ ਹੀ ਨਹੀਂ। ਤੂੰ ਆਪਣੇ ਸਰੀਰ ਤੇ ਹੱਥ ਮਾਰ ਕੇ ਵੇਖ, ਇੱਥੇ ਤੇ ਨੰਗਾ ਮਨੁੱਖ ਆਉਂਦਾ ਹੈ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ, ਕਰ ਔਗੁਣ ਪਛੋਤਾਵਣ। ਇੱਥੇ ਨਹੀਂ ਚੱਲਦੀ ਮਾਇਆ। ਇੱਕ ਹੈ ਅਸਥੂਲ, ਉਹਦੇ ਵਿੱਚ ਬੰਦਾ ਫਸ ਜਾਏ ਤੇ ਨਿਕਲ ਸਕਦਾ। ਅਸਥੂਲ ਮਾਇਆ, ਮਕਾਨ ਇਹ ਵੀ ਇੱਕ ਮਾਇਆ ਹੈ, ਵਧੀਆ ਅਸਵਾਰੀ ਇਹ ਵੀ ਇੱਕ ਮਾਇਆ। ਮਾਇਆ ਵਾਪਰ ਜਾਂਦੀ, ਕਿਸੇ ਦਾ ਧਿਆਨ ਹੀ ਮਕਾਨ ਵਿੱਚ ਦਿਨ ਰਾਤ। ਉਸੇ ਬਾਰੇ ਸਾਹਿਬ ਨੇ ਕਿਹਾ ਪ੍ਰੇਤ ਬਣੇਗਾ। ਕਿਸੇ ਦਾ ਧਿਆਨ ਕਿਸੇ ਖਾਣ ਵਾਲੀ ਚੀਜ਼ ਵਿੱਚ ਰੁਚੀ ਜ਼ਿਆਦਾ ਰੱਖਦਾ ਹੈ, ਉਹ ਉਹਦੇ ਤੇ ਅੜਿਆ ਹੋਇਆ, ਉਹ ਮਾਇਆ। ਕਹਿੰਦੇ ਨੇ ਹਰ ਇੱਕ ਬੰਦੇ ਦੇ ਸਰੀਰ ਦੇ ਵਿੱਚ ਜਿਹੜੀਆਂ ਪੰਜ ਤੱਤ ਨੇ, ਜਿਹਦਾ ਸਰੀਰ ਬਣਿਆ ਤੇ 25 ਅੱਗੋਂ ਇਹਦੀਆਂ ਪ੍ਰਕਿਰਤੀਆਂ ਬਣੀਆਂ ਹੋਈਆਂ ਨੇ, ਅੰਗ ਨੇ ਬੜਾ ਪਸਾਰਾ ਸਰੀਰ ਦਾ। ਇਹ ਜਿੰਨੇ ਸਰੀਰ ਦੇ ਤੱਤ ਨੇ ਤੇ ਤਿੰਨ ਗੁਣ ਨੇ ਇਸ ਬੰਦੇ ਦੇ ਵਿੱਚ, ਰਜੋ ਤਮੋ ਤੇ ਸਤੋ। ਬੜਾ ਲੰਮੀ ਵਿਆਖਿਆ ਦੀ ਵਿੱਚ ਵਿੱਚ ਆਉਂਦੀ ਰਹਿੰਦੀ ਕਥਾ ਦੇ, ਤੁਸੀਂ ਸੁਣਦੇ। ਇਹਨਾਂ ਦੇ ਅਨੁਸਾਰ ਹਰ ਇੱਕ ਬੰਦੇ ਦੀ ਬਿਰਤੀ ਇੱਕ ਮਾਇਆ ਤੇ ਖਲੋਂਦੀ ਹੈ। ਕਿਸੇ ਦੀ ਬਿਰਤੀ ਖਾਣ ਪੀਣ ਤੇ ਬਹੁਤੀ ਚਲੀ ਜਾਏਗੀ, ਉਹਦੇ ਵਿੱਚ ਤਿੰਨ ਗੁਣਾਂ ਵਿੱਚੋਂ ਤਾਮਸੀ ਗੁਣ ਭਾਰੀ ਹੈ। ਕਿਸੇ ਬੰਦੇ ਦੀ ਬਿਰਤੀ ਰਹਿ ਗਈ ਵੀ ਚਾਰ ਬੰਦੇ ਮੇਰੇ ਪਿੱਛੇ ਤੁਰਨ, ਜਿੱਥੇ ਜਾਵਾਂ ਕੋਈ ਅੱਗੋਂ ਫਤਿਹ ਬੁਲਾਏ, ਗੋਡਿਆਂ ਨੂੰ ਹੱਥ ਲਾਏ, ਇਹ ਰਾਜਸੀ ਬਿਰਤੀ ਵਾਲੀ, ਇਹਦੇ ਵਿੱਚ ਵੱਧ ਹੈ ਬਿਰਤੀ। ਇਸ ਤਰ੍ਹਾਂ ਇਹ ਸਾਰੀਆਂ ਬਿਰਤੀਆਂ ਨੇ। ਕਿਸੇ ਦੀ ਬਿਰਤੀ ਵਸਤਰਾਂ ਤੇ ਖੜੀ ਹੋਈ ਹੈ, ਕੱਪੜਿਆਂ ਦੇ ਦੁਆਲੇ ਘੁੰਮਦਾ। ਇਕੱਲੇ ਸੰਸਾਰੀ ਨਹੀਂ, ਧਰਮੀਆਂ ਬਾਰੇ ਵੀ ਸੱਚੇ ਪਾਤਸ਼ਾਹ ਨੇ ਕਿਹਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਰੂਪ ਕਰੈ ਸ਼ਿੰਗਾਰ। ਕਈ ਧਰਮੀ ਬੰਦੇ, ਮੈਂ ਸਵੇਰੇ ਵੀ ਬੇਨਤੀ ਕੀਤੀ ਸੀ, ਨਾਟਕ ਚੱਲਦਾ ਹੋਵੇ, ਫਿਲਮ ਇੰਡਸਟਰੀ ਹੋਵੇ, ਨਾਟਕ ਦੀ ਦੁਨੀਆ ਹੋਵੇ ਤੇ ਕੋਈ ਇਹਦੇ ਵਿੱਚ ਪਾਪ ਨਹੀਂ। ਜਦੋਂ ਉਹਦਾ ਨਾਮ ਹੀ ਨਾਟਕ ਹੈ ਤੇ ਫਿਰ ਨਾਟਕ ਤੇ ਕਰਨਾ ਹੀ ਹੋਇਆ ਉਹਨਾਂ ਨੇ, ਉਹਦਾ ਕੰਮ ਹੀ ਨਾਟਕ ਖੇਡਣਾ। ਕੋਈ ਨਾਟਕ ਖੇਡ ਰਿਹਾ, ਕੋਈ ਰਾਵਣ ਹੈ, ਕੋਈ ਰਾਮਚੰਦਰ, ਕੋਈ ਸੁਗਰੀਵ ਹੈ, ਕੋਈ ਬਾਲੀ ਹੈ, ਕੋਈ ਕੁਝ ਬਣਿਆ ਫਿਰਦਾ, ਉਹ ਤੇ ਹੈ ਹੀ ਨਾ ਨਾਟਕ, ਕਿਸੇ ਦਾ ਰੋਲ ਕਰਨਾ ਹੈ। ਪਰ ਸਾਧ ਸੰਗਤ ਧਰਮ ਦੇ ਮਸਲੇ ਵਿੱਚ ਵੀ ਬੜੇ ਵੱਡੇ ਵੱਡੇ ਨਰਤਕ ਨੇ, ਨਾਚ ਕਰਦੇ ਨੇ। ਇੱਥੇ ਵੀ ਨਾਟਕਕਾਰਾਂ ਦਾ ਕੋਈ ਅੰਤ ਨਹੀਂ। ਗੁਰੂ ਸਾਹਿਬ ਨੇ ਕਿਹਾ ਇੱਥੇ ਵੀ ਨਾਟਕ ਕਰਨਾ ਉਸੇ ਤਰ੍ਹਾਂ ਹੀ, ਜਿਵੇਂ ਇੱਕ ਫਿਲਮ ਵਿੱਚ ਕਿਸੇ ਨੂੰ ਪਿਆਸ ਲੱਗ ਜਾਏ, ਬੜੀ ਉੱਚੀ ਉੱਚੀ ਪੁਕਾਰਦਾ, ਪਾਣੀ ਦਿਓ ਜੀ ਪਾਣੀ, ਪਿਆਸ ਲੱਗੀ। ਪਿਆਸ ਲੱਗੀ ਨਹੀਂ, ਫਿਲਮ ਬਣਾ ਰਿਹਾ ਹੈ। ਹੋ ਸਕਦਾ ਕੋਈ ਬੰਦਾ ਇਸ ਧਰਮ ਦੇ ਮਾਰਗ ਵਿੱਚ ਵੀ ਕਹੇ ਜੀ ਮੈਂ ਤੁਹਾਡੇ ਚਰਨਾਂ ਦੀ ਧੂੜ, ਬਸ ਨਿਮਰਤਾ ਰੱਖੋ ਜੀ, ਨਿਮਰਤਾ ਰੱਖੋ। ਅੰਦਰ ਬਾਹਰ ਰਸਨਾ ਤੇ ਵੇ ਨਿਮਰਤਾ, ਤੇ ਪਰੇ ਜਾ ਕੇ ਕਹਿੰਦਾ ਜਿੱਦਣ ਮੇਰੇ ਹੱਥ ਵਿੱਚ ਆ ਗਿਆ ਨਾ, ਇਹਨੂੰ ਦੱਸਾਂਗਾ ਕਿਵੇਂ ਤੁਰੀਦਾ ਹੈ। ਜਿੱਦਣ ਅਜੇ ਮੇਰੇ ਹੱਥਾਂ ਵਿੱਚ ਨਹੀਂ ਆ ਰਿਹਾ, ਅਜੇ ਤੇ ਇਹਨੂੰ ਕਾਬੂ ਕਰਨਾ ਨਾ। ਇਸ ਕਰਕੇ ਸ਼ਬਦ ਬੜੇ ਸੋਹਣੇ ਮਿੱਠੇ। ਰੱਬ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ, ਖਿਆਲ ਰੱਖਣਾ। ਰੱਬ ਦਾ ਤੇ ਸਾਧ ਸੰਗਤ ਮੰਦਰ ਹੀ ਅਸੀਂ ਇੱਕੋ ਹੀ ਬਣਾਇਆ ਇਸ ਦੁਨੀਆ ਵਿੱਚ। ਇੰਨੇ ਮੰਦਰ, ਇੰਨੇ ਗੁਰਦੁਆਰੇ, ਇੰਨੀਆਂ ਮਸਜਿਦਾਂ, ਬੰਦੇ ਨੇ ਕਿਸੇ ਗੁਰਦੁਆਰੇ ਮੰਦਰ ਦਾ ਨਾਮ ਰੱਬ ਦੇ ਨਾਂ ਤੇ ਨਹੀਂ ਰੱਖਿਆ। ਗੁਰੂ ਰਾਮਦਾਸ ਜੀ ਨੇ ਸੋਚਿਆ ਜਿਸ ਰੱਬ ਦਾ ਨਾਂ ਲੈ ਕੇ ਸਾਰੇ ਰੋਟੀ ਖਾਂਦੇ ਨੇ, ਇੱਕ ਉਹਦਾ ਮੰਦਰ ਹੀ ਬਣਾ ਦਈਏ, ਹਰਿਮੰਦਰ ਸਾਹਿਬ, ਰੱਬ ਦੇ ਨਾਂ ਤੇ ਵੀ ਇੱਕ ਨਾਂ ਰੱਖ ਦਈਏ। ਗੁਰੂ ਨਾਨਕ ਦੇਵ ਜੀ ਨੇ ਸੋਚਿਆ ਕਰਤਾਰਪੁਰ, ਕਰਤੇ ਦਾ ਵੀ ਕੋਈ ਨਗਰ ਵਸਾ ਦਈਏ। ਕਿਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸੋਚਿਆ ਇੱਕ ਪਿੰਡ ਬਣਾ ਦਈਏ ਜਿਹਦੇ ਵਿੱਚ ਆਨੰਦ ਨੂੰ ਰਹਿਣ ਵਾਸਤੇ ਥਾਂ ਮਿਲੇ, ਆਨੰਦਪੁਰ ਸਾਹਿਬ। ਕੋਈ ਤਖਤ ਬਣਾਈਏ ਜਿੱਥੇ ਕੇਸਾਂ ਦੀ ਗੱਲ ਹੋਵੇ, ਕੇਸਗੜ੍ਹ ਸਾਹਿਬ। ਉਸ ਅਕਾਲ ਪੁਰਖ ਦਾ ਵੀ ਕੋਈ ਤਖਤ ਬਣਾਈਏ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਲਿਆਓ ਅਕਾਲ ਪੁਰਖ ਦਾ ਤਖਤ ਬਣਾਈਏ, ਅਕਾਲ ਤਖਤ ਸਾਹਿਬ। ਉਸ ਹਜ਼ੂਰ ਸੱਚੇ ਪਾਤਸ਼ਾਹ ਦਾ ਵੀ ਕੋਈ ਥਾਂ ਬਣਾ ਦਈਏ, ਹਜ਼ੂਰ ਸਾਹਿਬ ਬਣਾ ਦਈਏ। ਬਾਕੀ ਦੇ ਜਿਹੜੇ ਥਾਂ ਨੇ ਨਾ, ਉਹ ਪਹਿਲਾਂ ਨਾਮ ਟਿਕੇ ਹੋਏ ਸਨ। ਪਟਨਾ, ਇਹਨੂੰ ਪਹਿਲਾਂ ਪਾਟਲੀ ਪੁੱਤਰ ਕਹਿੰਦੇ ਸਨ, ਉਹਦਾ ਵੀ ਅੱਜ ਨਾਮ ਭਾਵੇਂ ਆਪਾਂ ਪਟਨਾ ਸਾਹਿਬ ਕਹਿੰਦੇ ਹਾਂ, ਪਰ ਉਹਦੇ ਨਾਲ ਲਿਖਿਆ ਹੋਵੇਗਾ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ, ਉਹਨੂੰ ਵੀ ਹਰਿਮੰਦਰ ਕਹਿੰਦੇ ਨੇ। ਰੱਬ ਨੂੰ ਬੰਦਾ ਕਿੱਥੇ ਪ੍ਰਵਾਨ ਕਰਦਾ ਹੈ? ਇਹ ਤੇ ਸਾਡਾ ਸਰਦਾ ਨਹੀਂ, ਵਿੱਚ ਰੱਬ ਨੂੰ ਲਿਆਉਣ ਤੋਂ ਬਿਨਾਂ ਸਾਡੀ ਗੱਲ ਨਹੀਂ ਚੱਲਣੀ। ਨਹੀਂ ਤੇ ਹੁਣ ਨੂੰ ਕਦੇ ਦਾ ਨਾਮ ਮਿਟਾ ਦਿੰਦੇ ਧਰਤੀ ਤੋਂ ਰੱਬ ਦਾ, ਜੇ ਸਾਡੀ ਬਾਹ ਚੱਲਦੀ। ਮੈਂ ਇੱਕ ਸੱਜਣ ਤੋਂ ਬੜੀ ਪਿਆਰੀ ਗੱਲ ਸੁਣੀ, ਤੁਹਾਡੇ ਨਾਲ ਸਾਂਝੀ ਵੀ ਕਰਦੇ ਹਾਂ। ਕੋਈ ਸੁਣਾ ਰਹੇ ਸਨ, ਕਹਿੰਦੇ ਇਹ ਸਾਰਿਆਂ ਦਾ ਬੜਾ ਸਤਿਕਾਰ ਕਰਦੇ ਨੇ ਆ ਲੋਕ, ਸਾਰਿਆਂ ਵੱਲੋਂ ਸਾਰਿਆਂ ਦੇ ਬੜੇ ਤਰਲੇ ਲੈਂਦੇ ਨੇ ਬਿਨਾਂ ਗੁਰੂ ਗ੍ਰੰਥ ਸਾਹਿਬ ਤੋਂ।
ਕਿ ਇਲੈਕਸ਼ਨ ਆ ਗਈ, ਕਦੀ ਕਿਸੇ ਕੋਲ ਜਾ, ਪਿੰਡ ਦਾ ਸਰਪੰਚ ਬਣਨਾ। ਕੋਈ ਪਿੰਡ ਦੀ ਸਰਪੰਚੀ ਤੇ ਖੜਾ ਸੀ, ਸਾਰਿਆਂ ਦੇ ਘਰਾਂ ਵਿੱਚ ਜਾਂਦਾ ਹੈ। ਕਿਸੇ ਨੇ ਕਿਹਾ ਉਹ ਗੁਰੂ ਗ੍ਰੰਥ ਸਾਹਿਬ ਜੀ ਕੋਲ ਵੀ ਜਾ। ਉਹ ਕਹਿੰਦਾ ਕਾਹਦੇ ਲਈ? ਗੁਰੂ ਗ੍ਰੰਥ ਸਾਹਿਬ ਦਾ ਕਿਹੜਾ ਵੋਟ ਹੈ? ਵੋਟ ਹੋਵੇ ਤੇ ਤਾਂ ਤਰਲਾ ਲਈਏ। ਗੁਰੂ ਗ੍ਰੰਥ ਸਾਹਿਬ ਜੀ ਦਾ ਜੇ ਵੋਟ ਬਣੇ ਤੇ ਫਿਰ ਤੇ ਖਹਿੜਾ ਛੱਡੀਏ ਨਾ, ਭਾਵੇਂ ਵੱਡੀ ਗੱਡੀ ਲਿਆ ਕੇ ਜਾਣਾ ਪਏ ਨਾਲ। ਹੈ ਨਹੀਂ ਵੋਟ ਤੇ ਕਿਵੇਂ ਤਰਲਾ ਲਈਏ? ਗੁਰੂ ਦੀ ਵੀ ਪਰਵਾਹ ਨਹੀਂ। ਤਾਂ ਇਹ ਸਾਰੇ ਜਿਹੜੇ ਤਖਤ ਬਣਾਏ, ਕਰਤਾਰਪੁਰ, ਹੋਰ ਚੀਜ਼ਾਂ ਬਣਾਈਆਂ।
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ 239 ਵਾਲੇ ਮੁੱਖ ਸੇਵਾਦਾਰ Giani Kulwant Singh Ji 239 ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ 1300 ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। 98769 45722 ਤੇ WhatsApp message ਭੇਜੋ।